ਤੂੰ ਕੰਮ ਨਹੀਂ ਕਰਦੀ, ਸਾਰਾ ਦਿਨ ਪਈ ਰਹਿਣੀ, ਬੋਕਰਾ ਖਾਏਂਗੀ ਮੇਰੇ ਤੋਂ।
ਆੜਾ ਚੱਲ ਮੈਂ ਜਾ ਵੜੂੰਗੀ ਆਦੇ ਘਰੇ, ਹੋਰ ਕੀ ਆ। ਤੁਸੀਂ ਗੱਲਾਂ ਗੱਲਾਂ 'ਚ ਤਾਂ ਕਹੀ ਜਾਂਦੇ।
ਜਾ ਵੜਨ ਦੀ ਗੱਲ ਨਹੀਂ, ਲੜਦੇ ਨਹੀਂ, ਇਸ ਗੱਲ ਦਾ ਕੋਈ ਗੁੱਸਾ ਨਹੀਂਗਾ ਕਿ ਕੰਮ ਦਾ ਤਾਂ ਕਿਹਾ ਹੀ ਜਾਂਦਾ ਗਾ।
ਚਾਹ ਵੀ ਹੁਣ ਤਿੰਨ ਵਾਰੀ ਇੱਥੇ ਫੜਾ ਗਏ ਆ। ਸੁਬਾਹ ਜਦੋਂ ਉੱਠੀ ਉਦੋਂ ਵੀ ਚਾਹ ਨੂੰ ਫੜਾਈ ਮੰਜੇ ਤੇ।
ਬਾਬੂ ਬੰਦ ਕਰ ਲੈ ਫੋਨ ਯਾਰ, ਇੱਕ ਵਾਰ ਸੀਰੀਅਸ ਗੱਲ ਚੱਲੀ ਜਾਂਦੀ।
ਓਏ ਆ ਕਿਹੜਾ Prank? ਮੇਰੇ ਪਪਾਈਏ ਖੂਨ ਸੀ, ਉਹ ਵੀ ਬਾਲ ਕਰ।
ਹਾਂਜੀ, ਕਿਵੇਂ ਤੁਸੀਂ ਸਾਰੇ? ਅੱਜ ਦਾ ਵਲੋਗ ਬਾਹਲਾ ਹੀ ਘੈਂਟ ਆ, ਕਿਉਂਕਿ ਆਪਣੇ ਨਾ ਇਹਦੇ ਵਿੱਚ ਕੀਤਾ ਹੋਇਆ ਸੀ Prank. Prank ਦਾ ਨਾਮ ਹੈ ਨਨਾਣ ਭਰਜਾਈ Prank, ਤੇ ਬਾਹਲਾ ਘੈਂਟ ਆ। ਮਨਦੀਪ ਦਾ ਰੋਲ ਵੇਖਿਓ ਉਹਦੇ ਵਿੱਚ, ਤੁਸੀਂ ਕੀ ਕਰੀ ਜਾਂਦੀ ਹੈ ਤੇ ਹੁਣੀ ਡਰ ਕੇ ਝਾੜੂ ਡੇਗੀ। ਚਲੋ ਬਣੇ ਰਹੋ ਵਲੋਗ ਦੇ ਵਿੱਚ ਐਂਡ ਤੱਕ।
ਡਿੱਗ ਗਿਆ।
ਕਿੱਥੋਂ ਲੱਭ ਗਈ ਤੈਨੂੰ?
ਪੇਟੀ ਜੋ ਮੰਮੀ ਨੇ ਕੱਢ ਕੇ ਰੱਖਿਆ।
ਆਹ ਦੇਖੋ ਬਈ ਮੇਰੇ ਛੋਟੇ ਹੁੰਦੇ ਦੀ ਗੱਡੀ, ਕੱਪੜੇ ਵੀ ਚੱਕੀ ਫਿਰਦੀ ਹੈ, ਦਿਖਾਈ।
ਹਾਏ
ਮੈਨੂੰ ਤਾਂ ਆਪ ਹਾਸਾ ਆਉਂਦਾ, ਮੈਂ ਵੀ ਜੇ ਲੀੜੇ ਪਾਉਂਦਾ ਸੀ ਛੋਟਾ ਹੁੰਦਾ। ਇਹ ਪਤਾ ਨਹੀਂ ਕਦੋਂ।
ਹਾਏ, ਨਿੱਕਰ
ਆਹ ਦੇਖੋ ਮੇਰੇ ਕੱਪੜੇ ਧੋ ਤਾਂ ਦੇ ਇਹਨਾਂ ਨੂੰ, ਛੋਟੇ ਹੁੰਦੇ ਤੇ ਮੈਲੇ ਹੀ ਪਏ ਆ।
ਕੱਢੇ ਜਾਣਾ।
ਆਹ ਮੇਰੇ ਛੋਟੇ ਹੁੰਦੇ ਦੀ ਪੈਂਟ ਦੇਖੋ।
ਆ ਸੋਹਣਾ ਸਾਰਿਆਂ ਤੋਂ।
ਆਹ ਕੀ ਹਾਂ, ਮੈਂ ਜਿੱਦ ਕਰਕੇ ਲਿਆ ਸੀ, ਮੈਂ ਕਿਹਾ ਮੰਮੀ ਮੈਂ ਤਾਂ ਆਹੀ ਕੱਪੜੇ ਲੈਣੇ ਆ।
ਉਹ ਤੇ ਤੁਸੀਂ ਸੋਹਣੀ ਨਹੀਂ ਹੁੰਦੀ ਸੀ ਤੁਹਾਨੂੰ।
ਤੂੰ ਕੀ, ਮੈਂ ਛੋਟਾ ਹੁੰਦਾ ਹੀ ਬੋਲਦਾ ਹੁੰਦਾ ਸੀ, ਬਥੇਰੀ ਸੂਹ ਸੀ ਮੈਨੂੰ। ਆ ਗੱਡੀ ਤਾਂ ਚਲੋ ਗਾਂ ਕੰਮ ਆ ਜੀ। ਦੇਖ ਲਓ ਨਾ ਬਚਪਨ ਦੀ ਯਾਦਾਂ, ਇਹੋ ਜਿਹੀ ਚੀਜ਼ਾਂ ਬਣਦੀਆਂ ਨੇ।
ਹੁਣ ਮੇਰੀ ਵਾਰੀ ਆ
ਮਜ਼ਬੂਤ ਦੇਖ ਕਿੰਨੀ ਆ ਮਨਦੀਪ, ਇਹ ਮਜ਼ਬੂਤ ਬਹੁਤ ਆ ਗੱਡੀ। ਅੱਜ ਕੱਲ੍ਹ ਦੀ ਤਾਂ ਭਲਾਂ ਦੀ ਅੱਜ ਕੱਲ੍ਹ ਦੀ ਸੌ ਰੁਪਏ ਦੀ ਗੱਡੀ ਲੈ ਤਾਂ ਵੀ ਇਹ ਟੁੱਟਦੀ ਨਹੀਂ, ਇਹਨੂੰ ਸਿੱਟ ਕੇ ਦੇਖ ਲਾ।
ਹਨਾ, ਵਾਧੂ ਖੇਡੇ, ਮਿੱਟੀ ਨਾਲ ਭਰੀ ਪਈ ਆ।
ਮੈਂ ਮਿੱਟੀ 'ਚ ਹੀ ਰਹਿੰਦਾ ਸੀ ਸਾਰਾ ਦਿਨ। ਮੰਮੀ ਜੀ, ਇਹਨੂੰ ਮੇਰੇ ਬਚਪਨ ਦੇ ਖਿਡੌਣੇ ਕਿੱਥੋਂ ਲੱਭ ਗਏ ਮਨਦੀਪ ਨੂੰ?
ਪੇਟੀ ਖੋਲੀ ਸੀ ਨਾ ਤੇ ਉਹਦੇ ਵਿੱਚ ਪਏ ਸੀ, ਮੈਂ ਤਾਂ ਕੱਢ ਲਏ।
ਸਾਰਿਆਂ ਤੋਂ ਸੋਹਣਾ ਹਾਂ ਆ।
ਕੀ ਚੀਜ਼? ਹੋਰ ਸੰਭਾਲਿਆ।
ਪੇਟੀ ਚੋਂ ਕੱਢ ਲਿਆਂਦੇ।
ਹੋਰ
ਇਹ ਮੇਰੇ ਲਈ ਖਜ਼ਾਨਾ ਹੀ ਹੈ ਇੱਕ ਹਿਸਾਬ ਦਾ, ਮੰਮੀ ਨੇ ਸੰਭਾਲ ਕੇ ਰੱਖਤੇ, ਕਿਉਂਕਿ ਮੈਂ ਤੋੜੇ ਨਹੀਂ ਕਦੇ ਵੀ ਆਪਦੇ ਖਿਡੌਣੇ ਨਾ। ਮੰਮੀ ਵਿਆਹ ਦੇ ਪਤਾਸੇ, ਵੈਰੀ ਗੁੱਡ।
ਐਸੇ ਖਾਤਰ ਵਿਆਹ।
ਡਰੀ ਆ ਗਈ।
ਇੱਕ ਚੀਜ਼ ਮਾਮੀ ਨੂੰ ਦੇ ਦੇ।
ਲਓ ਜੀ, ਸਾਰੇ ਜਣੇ ਕਹਿੰਦੇ ਰਹੇ ਨੇ ਵਲੋਗ 'ਚ ਡਰੀ ਸਰਦਾਰ ਨਹੀਂ ਦਿਖਾਓ, ਆ ਚੱਕੋ ਫਿਰ।
ਪਰੀ ਆ, ਡਰੀ ਆ।
ਹਾਂ,
ਅਸੀਂ ਨਾ ਉੱਥੇ ਨਾ, ਮੈਂ ਕਿਹਾ ਵੀ ਵੀਰੇ ਕਿਤੇ
ਆਪਣੇ ਜੀਜੂ ਆ। ਪਰੀ ਤੈਨੂੰ ਕਿਵੇਂ ਅੱਜ ਪੜ੍ਹਾਈ ਦਾ ਸ਼ੌਂਕ ਜਾਗ ਗਿਆ ਵੀ ਬਚਪਨ ਆ?
ਖੁੱਲਣਾ ਹੀ ਨਹੀਂ ਇਹਦਾ ਮੇਰੇ ਤੋਂ। ਪੱਪੂ ਕਹਿੰਦਾ ਮੈਂ ਸਲੇਟੀ ਲੈਣੀ ਹੈ।
ਹਾਂ ਹੂੰ
ਪਲੀਜ਼ ਖੋਲ ਦੇ ਨੂੰ। ਕਿਉਂ ਪੈਰ ਲੈ ਕੇ ਆਨੇ? ਮੈਂ ਮਸਾਂ ਹੂੰ ਹੀ ਦੇ ਦੇ
ਤੇ ਪੈਰ ਮੈਂ ਹੁਣ ਪੈਰ ਵੱਢ ਕੇ ਬਾਹਰ ਰੱਖਿਆ ਵਾਂ ਕਿ ਨਹੀਂ?
ਨਟ ਲਾ ਰਹੇ ਆ ਮੈਂ।
ਪੈਰ ਮੈਂ ਖੋਲ ਕੇ ਬਾਹਰ ਰੱਖਿਆ ਹੋਣਾ ਵੀ ਕੋਈ ਚੀਜ਼ ਚੱਕਣ ਵੀ ਨਾ ਆਵੇ ਬੰਦਾ।
ਨਟ ਲੱਗਿਆ
ਖੋਲਣ ਨੂੰ ਕੋਈ ਨਟ ਬੋਲਟ ਰੱਬ ਨੇ ਦਿੱਤੇ ਨੇ, ਫਿਰ ਤਾਂ ਖੋਲ ਕੇ ਪੈਰ ਲੈ ਕੇ ਅੰਦਰ ਆ ਜਾਂਦੇ।
ਆ। ਪੈਰ ਕਿਵੇਂ ਝਾੜੇ, ਤੁਸੀਂ ਨਾ ਵੇਖੋ ਮਿੱਟੀ।
ਹੂੰਝ ਲੈ ਹੁਣ ਤੂੰ। ਲੈ ਬੱਬੂ ਅੱਜ ਫੋਟੋ ਫੋਟੋ ਕਰਾਉਣਾ ਮਾਮੀ ਨਾ।
ਤਾਲਾ ਹੀ ਹੈ ਨਾ।
ਹੁਣ ਬੱਬੂ ਫਿਰ ਤੁਹਾਨੂੰ ਪਤਾ ਦੋ ਚਾਰ ਦਿਨਾਂ ਤਾਈਂ ਆਪਦੇ ਪਿੰਡ ਚੱਲ ਜੂਗਾ ਹਨਾ।
ਡਿੱਗੀ ਕਦੋਂ ਭਰ ਗਈ ਮੈਨੂੰ ਹੁਣ ਪਤਾ ਲੱਗਿਆ।
ਕੀ
ਅੱਜ ਮੈਂ ਕਿੰਨੇ ਦਿਨਾਂ ਬਾਅਦ ਪਾਣੀ ਵੇਖਿਆ।
ਪਾਣੀ ਨਹੀਂ ਦੇਖਿਆ ਤੂੰ ਕਦੀ?
ਖੇਤ 'ਚ ਖੇਤ 'ਚ ਗਿਆ।
ਹੈ ਖੇਤ ਚ ਕੇ? ਹਾਂ, ਪਾਣੀ ਸੁੱਕ ਵੀ ਗਿਆ, ਖੇਤ ਧਿਆਏ ਮਰੇ ਪਏ ਹੈਂ।
ਜਦੋਂ ਦਾ ਆਪਣਾ ਵਿਆਹ ਹੋਇਆ, ਜਦੋਂ ਦਾ ਆਪਣਾ ਵਿਆਹ ਹੋਇਆ, ਅੱਜ ਦੇਖਿਆ ਆਪਣੇ ਖੇਤ 'ਚ ਪਾਣੀ।
ਪਾਣੀ ਆਉਂਦਾ ਹੀ ਨਹੀਂ ਰਾਜਸਥਾਨ ਚ। ਦੇਖ ਲਓ ਪੰਜਾਬ ਚ ਇੰਨੇ ਹੜ੍ਹ ਹੁੜ ਆਉਂਦੇ ਨੇ, ਰਾਜਸਥਾਨ ਚ ਪਾਣੀ ਨਹੀਂ ਆਉਂਦਾਗਾ।
ਡੈਡੀ ਉਹਨਾਂ ਨੇ ਕਿਹਾ ਕਰਨਾ ਹੁਣ ਜਦੋਂ ਆਉਂਗੇ ਨਾਲ ਪਾਣੀ ਲੈ ਕੇ ਆਉਣਾ।
ਹੋਰ ਕੀ ਆ, ਇੱਕ ਆ ਛੱਪੜ ਭਰ ਗਿਆ ਨਾ ਹੁਣ।
ਨਾ ਨਾ ਨਾ
ਹੂੰ ਹੁਣ ਤਾਂ ਨਹਾ ਲਈਏ, ਛੱਪੜ ਚ ਤਾਜ਼ਾ ਪਾਣੀ ਭਰਿਆ ਹੋਇਆ।
ਤੈਨੂੰ ਸੁੱਟ ਕੇ ਆਉਂਗੀ ਵਿੱਚ
ਨਾ ਕਿ ਸੱਚੀ ਕਿਤੇ ਪੈਰ ਨਾ ਤਿਲਕਾ ਦੀ ਤੂੰ ਮੇਰਾ। ਉਹ ਅੱਜ ਵੱਛੀ ਨੂੰ ਉੱਧਰ ਕਿਵੇਂ ਬੰਨ ਰੱਖਿਆ ਪਾਸੇ ਜੀ? ਕਿਹੜੀ ਡਿੱਗੀ ਨਹਾਉਂਦੀ ਤੂੰ?
ਵੱਡੇ ਡੈਮ 'ਚ।
ਰਹਿਣ ਦਿਆ ਕਰ ਵੱਡੇ ਡੈ ਤੂੰ ਆ ਛੱਪੜ ਚ ਹੀ ਨਹਾ ਕੇ ਦਿਖਾ ਦੇ, ਤੈਨੂੰ ਮੰਨ ਜੂੰਗਾ ਮੈਂ।
ਤੁਸੀਂ ਕੁੱਟੋਗੇ ਬਾਅਦ ਚ, ਨਹਾ ਤਾਂ ਲਵਾਂਗੀ।
ਹਾਂ ਡੂੰਘਾ ਬਹੁਤ ਆ, ਮੈਂ ਤੈਨੂੰ ਦੱਸਿਆ ਸੀ ਨਾ, ਮੱਛੀਆਂ ਸੱਚੀਆਂ ਇਹਦੇ ਵਿੱਚ। ਆ ਵੀ ਅਸੀਂ ਕਰਨ ਵਾਲੇ ਮੀਨਾ ਭੈਣ ਨਾਲ Prank। ਮੈਂ ਦੱਸ ਦੇਵਾਂ ਜਿਹਨੂੰ ਪਤਾ ਨਹੀਂ ਮੀਨਾ ਭੈਣ ਕੌਣ ਹੈ। ਮੀਨਾ ਭੈਣ ਹੈਗੀ ਮੇਰੀ ਸਿਸਟਰ, ਮਾਸੀ ਦੀ ਕੁੜੀ, ਉਹ ਸਾਡੇ ਕੋਲ ਇੱਥੇ ਆਏ ਹੋਏ ਆ, ਠੀਕ ਆ। ਤੇ ਉਹਨਾਂ ਨਾਲ ਅਸੀਂ ਕਰਨਾ Prank ਤੇ ਠੀਕ ਆ। ਤੂੰ ਆਪਦੀ ਨਨਾਣ ਨਾਲ ਕਰਨਾ ਖਤਰਨਾਕ Prank। ਇਹ ਲੜੂਗੀ ਉਹਨੂੰ ਵੀ ਤੂੰ ਇੱਥੇ ਪਈ ਰਹਿੰਦੀ, ਕੰਮ ਨਹੀਂ ਕਰਦੀ, ਮੈਂ ਹੀ ਘਰ ਦਾ ਕੰਮ ਕਰਾਂ, ਹੈਂ, ਤੈਨੂੰ ਰੋਟੀਆਂ ਲਾ ਕੇ ਦਿੰਨੀ ਡੇਲੀ। ਦੇਖਦੇ ਮੀਨਾ ਦਾ ਕੀ ਰਿਐਕਸ਼ਨ ਹੁੰਦਾ। ਵੈਸੇ ਤੁਹਾਨੂੰ ਕਿਤੇ ਡਾਊਟ ਨਾ ਹੋ ਜੇ ਵੀ ਮਤਲਬ ਉਹਨੂੰ ਡਾਊਟ ਹੋ ਵੀ ਸਕਦਾ ਕੈਮਰੇ ਤੋਂ, ਪਰ ਮੇਰਾ ਤਰੀਕਾ ਹੈ ਮੈਂ ਫੋਨ ਇੱਦਾਂ ਰੱਖੂੰਗਾ ਵੀ ਮਤਲਬ ਉਹਨੂੰ ਪਤਾ ਨਾ ਲੱਗੇ ਬਿਲਕੁਲ ਵੀ, ਉਹਦਾ ਧਿਆਨ ਜਾਣਾ ਨਹੀਂ ਪਹਿਲੀ ਗੱਲ ਹੈ ਨਾ। ਤੂੰ ਥੋੜ੍ਹਾ ਅੱਗੇ ਰਹੀਂ, ਐ ਨਹੀਂ ਤਾਂ ਫੋਨ ਦਾ ਪਤਾ ਲੱਗ ਗਿਆ ਨਾ, ਉਹਨੂੰ ਸ਼ੱਕ ਹੋ ਜਾਊ ਇਹ ਵੀਡੀਓ ਜੀ ਕਿਉਂ ਬਣਾਈ ਜਾਂਦੇ ਹੈ। ਠੀਕ ਆ, ਕਿਆ ਸੀ? ਠੀਕ ਆ, ਰੁਕ ਜਾ, ਉਹ ਪਈ ਵੇਖ, ਪਈ ਤਾਂ ਦੇਖ।
ਭੈਣੇ ਤੈਨੂੰ ਕੰਮ ਕਿਹਾ ਸੀ।
ਕੀ ਆ?
ਬੋਕਰ ਮਾਰਨ ਵਾਲੀ ਪਈ ਆ ਬਾਹਰ, ਧੁੱਪ ਚੜ ਗਈ ਆ, ਨਾ ਮੰਜੇ ਚੱਕੇ ਕਿਸੇ ਨੇ।
ਸਾਰੀ ਦਿਹਾੜੀ ਅੜੀਏ ਕਰਦੀ ਤਾਂ ਰਹਿਨੀ ਕੰਮ, ਹੋਰ ਕਿਵੇਂ ਕਰਿਆ ਕਰਾਂ?
ਕੁਛ ਨਹੀਂ ਕਰਦੀ, ਸਾਰਾ ਦਿਨ ਪਈ ਰਹਿਣੀ ਹੈ। ਚਾਹ ਵੀ ਮੰਜੇ ਤੇ ਹੀ ਮਿਲਦੀ ਹੈ,
ਲਵਪ੍ਰੀਤ ਵੇਖ ਲਾ, ਤੇਰੇ ਘਰ ਵਾਲੇ ਨੂੰ ਸਮਝਾ ਲਾ।
ਹਾਂ ਹਾਂ ਕੀ
ਵੇਖ ਲਾ ਕੀ ਕਹਿੰਦੀ ਆ, ਮੈਂ ਕੰਮ ਨਹੀਂ ਕਰਦੀ।
ਫੇਰ?
ਹੂੰ
ਆ ਗਾਂ ਵੀ ਕਹੀ ਜਾਂਦੀ ਹਾਂ ਨਹੀਂ ਕਰਦੀ।
ਰੋਟੀਆਂ ਵੀ ਬਣੀਆਂ ਬਣਾਈਆਂ ਮਿਲਦੀਆਂ ਤੈਨੂੰ।
ਜਾ ਵੜਨੀ ਆ, ਵਾਲਾ ਕਰਦੀ ਆ ਤਾਂ
ਕਿੱਥੇ ਜਾ ਵੜਦੀ?
ਸਹੁਰਿਆਂ ਦੇ, ਹੋਰ ਕਿੱਥੇ।
ਉਹ ਗੱਲ ਨਹੀਂ ਮੀਨਾ ਭੈਣੇ, ਆ ਤਾਂ ਊਂ ਹੀ ਕਰੀ ਜਾਂਦੀ ਤੁਹਾਨੂੰ।
ਹੂੰ
ਤੇ ਨਾ ਤੁਸੀਂ ਕੰਮ ਕਰਾ ਦਿਆ ਕਰੋ ਨਾਲ, ਪਤਾ ਕੀ ਗੱਲ ਆ?
ਹੂੰ
ਆ ਤਾਂ ਮੈਂ ਤੁਹਾਨੂੰ ਆ ਤਾਂ ਐਵੇਂ ਵੀਡੀਓ ਬਣਾਉਣ ਮਾਰਾ ਕਹਿੰਦਾ ਸੀਗਾ, ਆ ਤਾਂ ਵੀਡੀਓ ਦਾ ਕਰਕੇ ਕਹਿੰਦਾ ਸੀ। ਹੁਣ ਮੇਰੀ ਗੱਲ ਸੁਣੋ ਤੁਸੀਂ ਧਿਆਨ ਨਾਲ।
ਹੂੰ
ਮਨਦੀਪ ਕਹਿੰਦੀ ਵੀ ਮੈਂ ਹੀ ਰੋਟੀ ਪਕਾਉਣੀ, ਮੈਂ ਹੀ ਸਾਰੇ ਘਰ ਦੇ ਕੰਮ ਕਰਦੀ ਹਾਂ, ਨਾ ਤਾਂ ਮੀਨਾ ਭੈਣ ਸਾਰਾ ਦਿਨ ਪਈ ਰਹਿੰਦੀ, ਭਾਂਡਿਆਂ ਨੂੰ ਹੱਥ ਨਹੀਂ ਲਾਉਂਦੀ, ਠੀਕ ਆ, ਜਦੋਂ ਇਹਦੀ ਮਰਜ਼ੀ ਹੁੰਦੀ ਕੰਮ ਕਰਦੀ ਆ, ਠੀਕ ਆ। ਤੇ ਆਹੀ ਗੱਲ ਕਹੀ ਨਾ ਮਨਦੀਪ ਤੂੰ, ਤੇ ਉਹ ਕਹਿੰਦੀ ਕੰਮ ਕਰਾ ਦਿਆ ਕਰ ਮੀਨਾ ਭੈਣ ਨੂੰ ਕਹਿ, ਠੀਕ ਆ।
ਹਮ।
ਡੇਲੀ ਡੇਲੀ ਤਾਂ ਕਹਿੰਦੀ ਮੇਰੀ ਵੀ ਤਬੀਅਤ ਖਰਾਬ, ਮੈਂ ਅੱਕੀ ਪਈ ਆ ਤੁਹਾਡੀ ਰੋਟੀ ਲਾ ਲਾ।
ਕੱਪੜੇ ਕੌਣ ਧੋਂਦਾ?
ਹੈਂ
ਕੱਪੜੇ ਕੌਣ ਧੋਂਦਾ?
ਕੱਪੜੇ
ਮਸ਼ੀਨ ਧੋਂਦੀ ਆ, ਪੈਪ ਹੁੰਦੀ ਆ ਤੇ ਚਲਾਉਣੀ ਹੁੰਦੀ ਆ ਮੋਟਰ ਵੀ ਕਦੇ ਕਦੇ।
ਪਾਣੀ ਕੌਣ ਪਾਉਂਦਾ? ਆਪੇ ਹੀ। ਤੇ ਸੁੱਕਣੇ ਨੀ ਪਾਉਣੇ ਹੁੰਦੇ? ਕਿੰਨੇ ਕੰਮ ਹੁੰਦੇ ਛੋਟੇ ਛੋਟੇ।
ਕੱਲੇ ਸੁੱਕਣੇ ਪਾਉਣੇ ਹੁੰਦੇ ਬਸ।
ਹੂੰ, ਉਹ ਦੇਖ ਜਾਂਦੇ ਤੈਨੂੰ, ਤੇਰੇ ਕੰਮ ਦੇਖਦੇ ਆ, ਮੇਰੇ ਕੰਮ ਤੈਨੂੰ ਦੇਖਦੇ ਨੀ।
ਤੇ ਮੈਂ ਗੈਸ ਕੋਲ ਇੰਨੀਆਂ ਰੋਟੀਆਂ ਲਾਉਣੀ, ਉਹ ਤਾਂ ਦੇਖਦੀਆਂ ਨੀ।
ਕਰਾ ਦਿਆ ਕਰ ਚੱਲ ਮੀਨਾ ਭੈਣੇ, ਕੀ ਹੁੰਦਾ, ਜਵਾਕ ਹੈ ਵੀ, ਇਹ ਕਿਹੜਾ ਕੋਈ ਬਾਹਲੀ ਵੱਡੀ।
ਕਰਵਾਉਣੀ ਆ ਲਾਪਰੀ, ਤੂੰ ਵੀ ਆਦੀ ਬਹੂ ਦੀ ਸਾਈਡ ਲੈਣਾ ਭਰਾਵਾ, ਬਦਲ ਗਿਆ ਤੂੰ ਵਿਆਹ ਕਰਾ ਕੇ।
ਬਦਲ ਨਹੀਂ ਗਿਆ, ਪਤਾ ਕੀ ਗੱਲ ਆ ਵੀ ਹੁਣ ਮਨਦੀਪ ਕਹਿੰਦੀ ਮੈਂ ਹੀ ਕਰਦੇ ਰੋਟੀ, ਮੈਂ ਹੀ ਲਾਉਣੀ ਹੈ, ਠੀਕ ਆ, ਤੇ ਕੱਪੜੇ ਵੀ ਕਹਿੰਦੀ ਮੈਂ ਹੀ ਧੋਣੀ।
ਹੂੰ।
ਕਦੋਂ ਤੋਂ ਇੱਕ ਦਿਨ ਨਹੀਂ ਕੱਪੜੇ ਧੋਏ ਕਹਿੰਦੀ ਮੀਨਾ ਨੇ। ਦੱਸ ਦੇਵੇ ਮੀਨਾ ਭੈਣ ਨੇ ਕਿੱਦਣ ਕੰਮ ਕੀਤਾ ਹੋਵੇ।
ਆ ਸਾਰੇ ਮੈਂ ਹੀ ਧੋਤੇ, ਵੇਖ ਲੈ ਤਾਰ ਭਰੀ ਪਈ ਹੈ ਧੋ ਧੋ ਕੇ।
ਤੇ ਹੁਣ ਸਵੇਰ ਦੀ ਬੋਕਰ ਪਈ ਹੈ, ਬੋਕਰ ਹੀ ਨੀ ਚੱਕੀ ਇਹਨੇ, ਮੰਜੇ ਵੀ ਮੈਂ ਚੱਕੇ।
ਸਵੇਰ ਦੀ ਸੁੱਤੀ ਪਈ ਹੈ।
ਤੇ ਹੋਰ ਚਾਹ ਵੀ ਹੁਣ ਤਿੰਨ ਵਾਰੀ ਇੱਥੇ ਫੜਾ ਗਏ ਆ, ਸੁਬਾਹ ਜਦੋਂ ਉੱਠੀ ਉਦੋਂ ਵੀ ਚਾਹ ਨੂੰ ਫੜਾਈ ਮੰਜੇ ਤੇ।
ਬਾਬੂ ਬੰਦ ਕਰ ਲੈ ਫੋਨ ਯਾਰ, ਇੱਕ ਵਾਰ ਸੀਰੀਅਸ ਗੱਲ ਚੱਲੀ ਜਾਂਦੀ ਹੈ। ਇਹ ਤਾਂ ਗਲਤ ਗੱਲ ਆ ਮੀਨਾ ਭੈਣੇ, ਫੇਰ ਵੀ ਚੱਲ
ਭਰਾ ਤੂੰ ਤਾਂ ਨਾ ਮੂੰਹ ਨਾਲ ਤਾਂ ਕਹਿੰਦੇ ਨੀ ਵੀ ਜਾੜਾ, ਚੱਲ ਮੈਂ ਜਾੜੂੰਗੀ ਆਦੇ ਘਰੇ, ਹੋਰ ਕੀ ਹੈ। ਤੁਸੀਂ ਗੱਲਾਂ ਗੱਲਾਂ 'ਚ ਤਾਂ ਕਹੀ ਜਾਂਦੇ ਵੀ ਕੰਮ ਨੀ ਕਰਦੀ, ਉਹ ਨੀ ਕਰਦੀ, ਵਾਹ ਨੀ ਕਰਦੀ।
ਜਾ ਵੜਨ ਦੀ ਗੱਲ ਨਹੀਂ।
ਤੇ ਕੰਮ ਤਾਂ ਬੰਦੇ ਨੂੰ ਕਰਨਾ ਚਾਹੀਦਾ ਹੀ ਆ।
ਨਹੀਂ ਉਵੇਂ ਨਹੀਂ ਕਹਿੰਦੇ ਤੈਨੂੰ ਜਾਣ ਦੀ ਗੱਲ ਨਹੀਂ ਅਸੀਂ ਕਹਿੰਦੇ ਗੇ।
ਤੇ ਹੋਰ ਕੀ ਹੈ, ਸਿੱਧਾ ਹੀ ਕਹੀ ਬਈ ਜਾੜੋ, ਬੋਝ ਨਾ ਬਣ।
ਉਹ ਤਾਂ ਸਾਨੂੰ ਪਤਾ ਵੀ ਚਲੋ ਭਾਜੀ ਇੱਕ ਵਾਰੀ ਬਾਹਰ ਕੰਮ ਲੱਗੇ ਆ, ਤੁਸੀਂ ਸਾਡੇ ਕੋਲੇ ਆਏ ਆ, ਸਾਡਾ ਵੀ ਨਾਲੇ ਮਨਦੀਪ ਨੂੰ ਐਵੇਂ ਆ ਵੀ ਮਨਦੀਪ ਕੋਲੇ ਜੀ ਲੱਗਿਆ ਰਹਿੰਦਾ, ਠੀਕ ਆ। ਤੇ
ਤੇ ਫਿਰ ਇਹ 'ਚ ਕੰਮ ਵਾਲੀਆਂ ਗੱਲਾਂ ਕਿਹੜੀਆਂ ਵੀ?
ਕੰਮ ਤਾਂ ਤੈਨੂੰ ਐਵੇਂ ਕੋਈ ਇਦਾਂ ਦੀ ਗੱਲ ਥੋੜਾ ਕਿ ਵੀ ਤੂੰ ਕੰਮ ਵੀ ਹਾਂ ਕਰਦੀ ਨਹੀਂ, ਅਸੀਂ ਕਿਹਾ ਵੀ ਸਾਰੇ ਕੰਮ ਨਾਲ ਕਰਾਇਆ ਕਰ। ਆਹ ਗੱਲ ਕਹੀ ਵੀ ਤੂੰ ਹੁਣ ਕਿ ਚਾਹ ਵੀ ਮੰਜਿਆਂ ਤੇ ਮੰਗਦੀ ਕੋਈ ਤੇਰੇ।
ਕਦੋਂ ਦੀ ਪਈ ਆ ਸੁਬਾਹ ਦੀ ਇੱਧਰ ਹੀ ਬਸ।
ਅੱਗੇ ਮਨਦੀਪ ਕਹਿੰਦੀ ਨਹੀਂ ਸੀ, ਮੈਂ ਇਹਨੂੰ ਕਿਹਾ ਜਿਹੜੀ ਗੱਲ ਆ ਵੀ ਸਿੱਧੀ ਮੀਨਾ ਨੂੰ ਜਾ ਕੇ ਕਹਿ। ਕਹਿੰਦੀ ਤਿੰਨ ਵਾਰ ਚਾਹ ਮੰਗਾ ਲਈ। ਮੀਨਾ ਭੈਣੇ ਜੇ ਤੂੰ ਸੋਚੇ ਨਾ ਵੀ ਤੈਨੂੰ ਅਸੀਂ ਲੜਦੇ ਆਂ, ਲੜਦੇ ਨਹੀਂ, ਇਸ ਗੱਲ ਦਾ ਕੋਈ ਗੁੱਸਾ ਨਹੀਂ ਗਾ ਵੀ ਕੰਮ ਦਾ ਤਾਂ ਕਿਹਾ ਹੀ ਜਾਂਦਾ ਗਾ, ਤੁਹਾਡਾ ਫਰਜ਼ ਨਹੀਂ ਬਣਦਾ ਕਿ ਨਾਲ ਕੰਮ ਕਰਾਉਣ ਦਾ।
ਲੜ ਲੜਦੇ ਹੀ ਆ ਭਰਾਵਾ, ਸੋਚਾਂ ਕੀ, ਤਾਂ ਹੀ ਤਾਂ ਕਹਿੰਦੇ ਆ।
ਹਨਾ ਮੈਂ ਨਹੀਂ ਕਰਦੀ ਨਾ ਕੰਮ ਇੰਨਾ।
ਲਓ ਵੀ ਪ੍ਰੈਂਕ ਦੀ ਹੋ ਗਿਆ ਸਤਿਆਨਾਸ਼। ਮੀਨਾ ਨੂੰ ਪਹਿਲਾਂ ਹੀ ਪਤਾ ਸੀ ਵੀ ਪ੍ਰੈਂਕ ਕਰਦੇ। ਮਨਦੀਪ ਕੀ ਹੈ ਨਾ, ਇਹਨੂੰ ਪਹਿਲਾਂ ਕਿਵੇਂ ਪਤਾ ਸੀਗਾ? ਇਹ ਯਾਰ ਨਹੀਂ ਹੁੰਦੇ ਯਾਰ ਪ੍ਰੈਂਕ, ਤੁਸੀਂ ਨਾ ਕਿਆ ਕਰੋ ਪ੍ਰੈਂਕ ਕਰੋ, ਐਵੇਂ ਦੇ ਪ੍ਰੈਂਕ ਨਹੀਂ ਹੁੰਦੇ। ਹੁਣ ਕਿਸੇ ਨੇ ਕਮੈਂਟ ਵਾਹਵਾ ਦਿਨਾਂ ਤੋਂ ਕਰੀ ਜਾਂਦੇ ਸੀ ਮੀਨਾ ਭੈਣ ਨਾਲ ਪ੍ਰੈਂਕ ਕਰੋ।
ਓਏ ਮੇਰੇ ਦੁਸ਼ਮਣ ਵੀ ਹੈ ਕੋਈ?
ਤੇਰੇ ਦੁਸ਼ਮਣ ਨਹੀਂ ਪ੍ਰੈਂਕ ਉਵੇਂ ਮਜ਼ਾਕ ਵੀ ਕਰ, ਇਹਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ ਵੀ ਪ੍ਰੈਂਕ ਕਰਦੇ ਆ।
ਓਏ ਤੇ ਦੁਸ਼ਮਣ ਹੀ। ਹਮ, ਸਹੀ ਹੈ ਵੀ ਜਿਹੜੇ ਮੇਰੇ ਤੇ
ਬੱਬੂ ਤੂੰ ਕੋਈ ਗੱਲ ਨਹੀਂ, ਬੱਬੂ ਨੇ ਦੱਸਤਾ ਆ ਕੇ ਵੀ ਮੈਂ ਆਪਣੇ ਨਾ ਮੰਮੀ ਤੁਹਾਡੇ ਨਾਲ ਵੀਡੀਓ ਬਣਾਉਣ ਗਿਆ, ਐਂ ਕਰਕੇ ਪਹਿਲਾਂ ਹੀ ਸਾਰਾ ਕੰਮ ਗੋਲ ਕਰਤਾ।
ਤੈਨੂੰ ਜ਼ੋਰ ਸੀ
ਤੂੰ ਦੱਸ ਦਾਂਗਾ ਤੈਨੂੰ, ਹੁਣ ਤੂੰ ਮੇਰੇ ਨਾਲ ਪ੍ਰੈਂਕ ਕਰ ਲੈ।
ਤੈਨੂੰ ਪਲ ਪਲ ਦੀ।
ਮੈਂ ਕਦੋਂ ਤੂੰ
ਡੱਡੂ।
ਮੇੜਾ ਖਾਊਗਾ ਤੂੰ।
ਹੋਏ ਕਿਵੇਂ ਬੋਲਦੀ ਸੀ ਉਹਨੂੰ ਕਾਟੋ ਜੀ, ਅਸਲੀ ਰੂਪ ਸਾਹਮਣੇ ਆਇਆ ਅੱਜ।
Prank ਕਰਦੇ
ਓਏ ਆ ਕਿਹੜਾ Prank? ਮੇਰੇ ਪਪਾਈਏ ਖੂਨ ਸੀ, ਉਹ ਵੀ ਬਾਲ ਕਰ।
ਨਾਲ ਹੀ ਮੇਰੀ ਭੈਣ ਵਾਧੂ ਕੰਮ ਕਰਦੀ ਆ।
ਯਾਦ ਕਰੇਂਗੇ ਜਿੱਦਣ ਮੈਂ ਜਾ ਵੜੀ। ਬਸ ਜਾਣ ਵਾਲੀ ਆ, ਮੇਰੇ ਵੀਜ਼ਾ ਲੱਗੀ ਜਾਂਦਾ ਥੋੜੇ ਜਿਹੇ ਦਿਨਾਂ ਨੂੰ। ਆ ਬੱਬੂਆ ਹੋਰ ਜਹਾਜ਼ ਤੇ ਚੜ ਕੇ
ਜਾਨ ਵਾਲੀ ਆ।
ਹੂੰ
ਫਲਾਈ ਕਰਕੇ ਆ ਇੱਥੇ ਨੇੜੇ ਜੀ, ਗੰਗਾ ਨਗਰ ਕੋਲੇ, ਪਦਮਪੁਰ ਕੋਲੇ ਬੱਤੀ ਆ ਬਣ।
ਕਿਹੜੀ ਕੰਟਰੀ ਚ? ਉੱਥੇ ਤਾਂ ਬਾਈਕ ਵੀ ਚੱਲ ਜਾਂਦੀ।
ਨਹੀਂ, ਮੈਂ ਜਹਾਜ਼ ਮੰਗਾਉਣਾ, ਮੇਰੀ ਇੱਛਾ ਲਾਸਟ।
ਲੋ ਵੀ ਇੱਕ ਸਵਾਲ ਨਾ ਆਪਾਂ ਨੂੰ ਇਹਦੇ ਵਿੱਚ ਪੁੱਛਿਆ, ਮੈਂ ਤੁਹਾਨੂੰ ਜਵਾਬ ਹੀ ਦੇ ਦੇਣਾ। ਵੈਸੇ ਸਵਾਲਾਂ ਲਈ ਅਸੀਂ ਅਲੱਗ ਹੀ ਕੁਐਸਚਨ ਵਾਲਾ ਬਣਾਵਾਂਗੇ। ਮਨਦੀਪ, ਤੇਰੇ ਦੱਸਣਾ ਵੀ ਇਹਨਾਂ ਨੂੰ ਦੱਸਣਾ ਕਿੰਨੇ ਭੈਣ ਭਰਾ ਹੋ ਤੁਸੀਂ ਫੈਮਿਲੀ 'ਚ ਕੀ?
ਅਸੀਂ
ਹਾਂ, ਤੂੰ ਆਪ ਹੀ ਦੱਸ ਦੇ।
ਦੋ ਭੈਣ ਭਰਾ, ਇੱਕ ਮੰਮੀ ਡੈਡੀ।
ਤੇ ਮੰਮੀ ਡੈਡੀ ਆ ਤੇ ਦੋ ਭੈਣ ਭਰਾ ਹੈਗੇ ਮਨਦੀਪ ਹੁਣੀ, ਤੇ ਅਸੀਂ ਹੈਗੇ ਤਿੰਨ ਭੈਣ ਭਰਾ। ਤੁਸੀਂ ਵੀ ਪੁੱਛਦੇ ਸੀ, ਇੱਕ ਮਿੰਟ ਕਿਸੇ ਨੇ ਕੀਤਾ ਸੀ। ਪਰੀ ਦੀਦੀ, ਮੈਂ ਹੈਗਾ ਤੇ ਇੱਕ ਗੁਰੀ ਆ।
ਪਤਾ ਨਹੀਂ, ਪਤਾ ਨਹੀਂ ਸੀ
ਨਹੀਂ, ਕਈਆਂ ਨੂੰ ਨਹੀਂ ਪਤਾ ਹੈਗਾ ਉਹ ਆਪਣੇ ਮੰਮੀ ਜੀ
ਗੁਰੀ ਦਾ ਨਹੀਂ ਖਾਸ ਕਰਕੇ ਪਤਾ ਨਾ, ਗੁਰੀ ਦਾ ਨਾ ਉਹ
ਹੈ। ਹਾਂ, ਗੁਰੀ ਹੈ ਨਾ ਸਰ, ਜਿਹੜਾ ਮੇਰਾ ਭਾਈ ਹੈਗਾ, ਉਹਨੂੰ ਤੁਸੀਂ ਨਹੀਂ ਜਾਣਦੇ ਜੇ, ਮਾਰਵਲ ਦਾ ਕੰਮ ਕਰ।
ਉਹ ਘੱਟ ਵੱਧ ਹੀ ਆਉਂਦਾ ਵੀਡੀਓ 'ਚ।
ਹੂੰ ਇਹਨੂੰ ਤਾਂ ਕੌਣ ਨਹੀਂ ਜਾਣਦਾ ਮੀਨਾ ਡੈਣ ਨੂੰ, ਇਹ ਤਾਂ ਵਾਇਰਲ ਆ, ਪਿਆਰੀ ਭੈਣ ਹੈ।
ਵਾਇਰਲ ਨਹੀਂ, ਮੈਂ ਸੈਂਟ ਹੈ ਕਿ ਵਾਇਰਲ ਸੈਂਟ ਦੀ ਬੋਤਲ ਹੈ ਦੂਰ ਤੱਕ
ਹੂੰ ਐਕਟਿੰਗ ਕਿਵੇਂ ਲੱਗੀ ਮੀਨਾ ਭੈਣ ਸਾਡੀ?
ਬਹੁਤ ਪੱਕਾ।
ਹੂੰ ਹੋਇਆ ਨਹੀਂ ਜਾਂਦਾ ਯਾਰ।
ਅੱਜ ਅਸੀਂ ਜਮਾ ਨਹੀਂ ਹੱਸੇ ਤੇ ਜਮਾ ਨਹੀਂ ਹੱਸੇ ਸੀ ਅੱਜ।
ਹੂੰ ਆ ਸੀਰੀਅਸ ਹੋਇਆ ਨਹੀਂ ਗਿਆ, ਪੂਰਾ Prank ਖਰਾਬ ਹੋ ਗਿਆ ਸੱਚੀ ਦੱਸਾਂ। Prank ਨਾ ਤਾਂ Prank ਸੀ ਨਾ Prank ਜਾਂ ਕੋਈ ਸਮਝ ਨਹੀਂ ਆਇਆ, ਕੋਈ ਤਕੜਾ ਹੀ ਕਰਾਂਗੇ Prank।
Mummy ਬਹਿ ਜਾਂਦੀ ਮਾਰ।
ਉਹ Prank ਤਾਂ ਖਤਮ ਹੋ ਗਿਆ, ਵਲੌਗ ਬਣਾ ਲੈ, ਜਾ ਕੰਮ ਕੁਮ ਕਰ ਲੈ, ਹੁਣ ਵੀਡੀਓ ਬਣ ਗਈ ਆ, ਠੀਕ ਹੈ ਨਾ?
ਮੰਮੀ ਮਾਰੂਗਾ, ਚੱਕ ਕੇ ਮਾਰੂਗੀ ਤੈਨੂੰ ਮੈਂ।
ਕੀ ਆ?
ਐ ਸੂਗਵਾ
ਮੈਂ ਕਦੀ Prank ਨਹੀਂ ਕਰ ਸਕਦਾ ਮਨਦੀਪ ਨਾਲ ਵੈਸੇ ਵਾਸਤਵ।
ਪੰਜ ਬਣਾ
ਮੈਨੂੰ ਲੱਗਦਾ ਇਹਦੇ ਸੁਭਾਅ ਤੋਂ ਡਰ।
ਕੰਮ ਨਹੀਂ ਧੰਦਾ ਨਹੀਂ, ਸਾਰੀ ਦਿਹਾੜੀ ਫੋਨ ਮੇਰੇ,
ਕੀ
ਹਾਂ, ਸਾਰਾ ਦਿਨ ਨਹੀਂ ਚੱਕਰ।
ਤੁਸੀਂ Prank ਕਰਦੇ ਹੋ ਸਾਡੇ ਨਾਲ?
ਸਾਰੀ ਦਿਹਾੜੀ ਫੋਨ ਦੀ।
ਹੂੰ
ਕੋਈ ਨੀ, ਸਾਥ ਤੁਸੀਂ ਵੀ ਦਿੱਤਾ ਸੀ Prank ਚ, ਦੋ ਵਾਰੀ
ਉਹ
ਗਾਂ ਕਹਿੰਦੀ
ਦੇਤਾ।
ਕਹਿੰਦੀ ਮੈਂ ਵੀ ਦਿੱਤਾ ਸੀ। ਗਾਂ ਕਹਿੰਦੀ ਮਾਂ ਮੇਲੀਆਂ ਦਾ ਯਾਰ, ਬੇਲੀਆਂ ਦਾ ਮੇਲਾ, ਮੇਲੀਆਂ ਦਾ ਯਾਰ
ਲੈ ਹੁਣ Prank ਹੋ ਗਿਆ ਫੇਲ, ਤੇ ਆ ਬਈ ਆਪਣੇ ਖੇਤਾਂ ਨੂੰ ਲੱਗ ਗਿਆ ਪਾਣੀ, ਇੱਥੇ ਕਰਾਂਗੇ ਬਿਜਾਈ ਬਜੂਈ। ਤੇ ਹੁਣ Prank ਹੋ ਗਿਆ ਫੇਲ, ਹੁਣ ਕੀ ਕੰਮ ਕਰਨਾ ਕਰ ਲਓ ਭਈਆ।
ਕੰਮ ਫੇਲ।
ਹੂੰ
ਕਰ ਲੈ ਕਰ ਲੈ, ਤੂੰ ਵੀ ਕਰ ਲੈ ਆਪਦਾ ਕੰਮ ਮੰਡੀ ਮੁੰਡੀ, ਤੂੰ ਵੀ ਆਪਣਾ ਕੰਮ ਕਰ ਲੈ।
ਹੈਂ ਕੀ?
ਆ ਦੇਖੀ ਅੰਨਾ ਜਲਾ ਮਾਨਨ ਮਸ਼ਕ ਓਏ
ਹਾਂ ਲੈ ਮਨਦੀਪ, ਰੋਟੀ ਰੋਟੀ ਖਾ।
ਬੱਕਰੀ ਗੁੱਲਰੀ, ਐਵੇਂ ਖੁੱਲਰੀ,
ਉਹ ਤੂੰ ਖੁੱਲ
ਕੁਲਰੀ। ਉਹ ਉਹ ਬੁੱਢਾ ਗੋਦਾ ਆ ਗਿਆ,
ਬੱਕਰੀ ਗੁੱਲਰੀ।
ਹੈਂ,
ਸਾਰੇ ਤੋਂ ਬਜ਼ੁਰਗ ਗੋਦਾ ਆ ਗਿਆ ਉਹਦੇ। ਓਏ ਉਹ ਫੋੜਾ ਵੇਖੀ।
ਬਜ਼ੁਰਗ ਨੀਗਾ ਉਹ, ਉਹਦੀ ਉਮਰ ਸਿਰਫ ਪੰਜ ਸਾਲ, ਪੰਜ ਸਾਲ ਹੀ ਉਮਰ ਆ ਉਹਦੀ।
ਜਵਾਨ ਆ।
ਹਾਂ, ਉਹ ਸਿਰ ਉਹ ਫੋੜਾ ਕੀ ਰੱਖੀ ਬੈਠਾ ਉੱਤੇ।